ਮੈਂ ਸਮਝਦਾ ਹਾਂ ਕਿ ਇਹ ਤਰਾਸਦੀ ਹਾਲਾਤ ਸੈਂਟਰ ਦੀ ਅਣਗਹਿਲੀ, ਪੰਜਾਬ ਦੀ ਅਣਗਹਿਲੀ ਹੈ ਕਿ ਜਿੱਥੇ ਉਰੇ ਇੱਕ ਹੱਬ ਹੁੰਦਾ ਸੀ ਹੈਲਥ ਦਾ, ਇੱਥੇ ਹੈਲਥ ਇੰਡਸਟਰੀ ਹੁੰਦੀ ਸੀ, ਹਸਪਤਾਲ ਹੁੰਦੇ ਸੀ, ਉਹ ਵੀ ਚੱਕ ਕੇ ਪੀਜੀਆਈ ਕੰਨੀ ਲੈ ਗਏ। ਸਾਨੂੰ ਬਾਰਡਰ ਤੇ ਵਸਾ ਕੇ ਸਾਡਾ ਵਪਾਰ ਸਾਰਾ ਖਤਮ ਕਰਤਾ, ਕਿਉਂਕਿ ਪਾਕਿਸਤਾਨ ਦੇ ਨਾਲ ਇਹਨਾਂ ਦੀ ਬਣਦੀ ਨਹੀਂ ਹੈਗੀ। ਔਰ ਅੱਜ ਸਾਨੂੰ ਜਿਵੇਂ ਆਹ ਬੱਸ ਧੱਕ ਰਹੀ ਹੈ, ਸੈਂਟਰ ਨੇ ਸਾਨੂੰ ਇਹ ਕੂੜ 'ਚ ਧੱਕਤਾ ਹੈਗਾ, ਜਿਹਦੇ ਵਿੱਚ ਸਾਨੂੰ ਪਲਣਾ ਪੈ ਰਿਹਾ ਤੇ ਵਸਣਾ ਪੈ ਰਿਹਾ। ਕਿੱਥੇ ਇਹ ਕੂੜਾ ਤੇ ਕਿੱਥੇ ਗੁਰੂ ਕੀ ਨਗਰੀ। ਬਹੁਤ ਭੈੜਾ ਇੰਪ੍ਰੈਸ਼ਨ ਜਾਂਦਾ ਹੈਗਾ। ਇਸ ਦੇ ਵਿੱਚ ਤੁਸੀਂ ਦੇਖੋ, ਜਿਹੜਾ ਉਹ ਡੰਪ ਹੈਗਾ ਭਗਤਾਂ ਵਾਲਾ, ਉੱਥੋਂ ਜਦ ਹਵਾ ਇੱਧਰ ਨੂੰ ਆਉਂਦੀ ਹੈ, ਸਾਰੀ ਉਹ ਗੈਸ ਜਿਹੜੀ ਬਣੀ ਹੁੰਦੀ ਹੈ ਹਰਮੰਦਰ ਸਾਹਿਬ ਤਾਈਂ ਪਹੁੰਚਦੀ ਹੈ, ਸਮੈਲ ਉੱਥੇ ਆ ਰਹੀ ਹੁੰਦੀ ਹੈਗੀ ਹੈ। ਪ੍ਰਧਾਨ ਸਾਹਿਬ ਸਿਮਰਨਜੀਤ ਸਿੰਘ ਮਾਨ ਕਹਿੰਦੇ ਆ, ਇਹ ਸਮੈਲ ਤਾਂ ਲਾਹੌਰ ਵਾਲੇ ਵੀ ਕੰਪਲੇਨ ਕਰ ਰਹੇ ਆ ਕਿ ਅੰਮ੍ਰਿਤਸਰ ਤੋਂ ਮੁਸ਼ਕ ਲਾਹੌਰ 'ਚ ਜਾ ਰਹੀ ਹੈਗੀ ਆ। ਇਹ ਤੇ ਡਰਾਈ ਗਾਰਬੇਜ ਦੇ ਦੋ ਤਰ੍ਹਾਂ ਦੇ ਡੱਬੇ ਦੇਣੇ ਸੀਗੇ, ਉਹ ਹਜੇ ਲਾਗੂ ਨਹੀਂ ਹੈਗਾ। ਇਹ ਤਾਂ ਚੱਕ ਕੇ ਉੱਥੇ ਸੁੱਟ ਦਿੰਦੇ ਆ, ਉੱਥੋਂ ਬਾਸ ਵੀ ਆਉਂਦੀ ਹੈ, ਦਿਖਣ 'ਚ ਵੀ ਭੈੜਾ ਹੈਗਾ, ਧਰਤੀ 'ਚ ਵੀ ਇਹਦਾ ਗੰਦ ਜਾ ਰਿਹਾ ਹੈਗਾ। ਮੈਂ ਹੈਰਾਨ ਹੈ ਕਿ ਜਿਹੜੀ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਹੈ, ਜਿਹੜੇ ਆਪਣੇ ਆਪ ਨੂੰ ਭਾਰਤ ਦੇ ਐਨਵਾਇਰਮੈਂਟ ਦੀ ਰਖਵਾਲਾ ਕਹਿੰਦੀ ਹੈ, ਇਹਦੇ ਉੱਤੇ ਸੂਓ ਮੋਟੋ ਐਕਸ਼ਨ ਕਿਉਂ ਨਹੀਂ ਲਿੱਤਾ? ਇਹ ਕਿਉਂਕਿ ਗੁਰੂ ਦੀ ਨਗਰੀ ਹੈ, ਸਿੱਖ ਉਰੇ ਵੱਸਦੇ ਆ, ਇਹ ਜਾਣ ਬੁੱਝ ਕੇ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ BHPnewspunjabi ਤੇ ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ ਕੰਵਰ। ਅੱਜ ਸਾਡੇ ਨਾਲ ਮੌਜੂਦ ਨੇ ਇਮਾਨ ਸਿੰਘ ਜੀ, ਗੱਲਬਾਤ ਕਰਾਂਗੇ ਕਿਉਂਕਿ ਦੇਖਿਆ ਜਾਵੇ ਅੰਮ੍ਰਿਤਸਰ ਗੁਰੂ ਨਗਰੀ ਜਿਹੜੀ ਹੈ ਹੁਣ ਕੂੜੇ ਦੇ ਨਾਲ ਭਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਦੇਖਿਆ ਜਾਵੇ ਕੂੜਾ ਇੱਕ ਬਹੁਤ ਵੱਡਾ ਮਸਲਾ ਬਣ ਚੁੱਕਿਆ ਹੈ। ਤੇ ਸਾਡੇ ਨਾਲ ਇਮਾਨ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਪਿਛਲੇ ਦਿਨ ਹੀ ਡੰਪ ਦੇ ਕੋਲ ਵੀ ਗਏ ਸੀਗੇ ਭਗਤਾਂ ਵਾਲੇ। ਤੇ ਤੁਹਾਡਾ ਤਾਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਮਿਹਰਬਾਨੀ।
ਤੇ ਇਮਾਨ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਗੁਰੂ ਨਗਰੀ, ਗੁਰੂ ਰਾਮਦਾਸ ਦੀ ਨਗਰੀ, ਜਿੱਥੋਂ ਕਿ ਕਹਿੰਦੇ ਸੀਗੇ ਕਿ ਕੌਏ ਵੀ ਹੰਸ ਬਣ ਜਾਂਦੇ ਸੀ, ਅੱਜ ਉਹ ਕੂੜੇ ਦੇ ਵਿੱਚ ਡੁੱਬਦੀ ਹੋਈ ਨਜ਼ਰ ਆ ਰਹੀ ਹੈ?
ਜਿਵੇਂ ਤੁਸੀਂ ਦੇਖ ਰਹੇ ਹੋ, ਆ ਸ੍ਰੀ ਚੰਦ ਕਾਲੋਨੀ ਦੇ ਵਿੱਚ ਆਪਾਂ ਖੜੇ ਆ। ਆਹ ਵੇਰਕਾ ਦਾ ਜਿਹੜਾ ਨਾਲਾ ਆ ਰਿਹਾ ਹੈ, ਇਹਦਾ ਵਿੱਚ ਤੁਸੀਂ ਰੰਗ ਦੇਖ ਸਕਦੇ ਹੋ, ਜਮਾ ਕਾਲਾ ਹੈ ਤੇ ਇਹਦੇ ਵਿੱਚ ਸਾਰਾ ਗੰਦ ਹੀ ਗੰਦ ਤੁਹਾਨੂੰ ਨਜ਼ਰ ਆਉਂਦਾ ਹੈ। ਇਹ ਅਫਸੋਸ ਨਾਲ ਗੁਰੂ ਕੀ ਨਗਰੀ ਦੇ ਵਿੱਚ ਬਹੁਤ ਵੱਡਾ ਮੁੱਦਾ ਹੈਗਾ, ਕਿਉਂਕਿ ਜਿਹੜੀ ਡੰਪ ਵੀ ਹੈ, ਜਦ ਮੀਂਹ ਪੈਂਦਾ ਹੈ, ਉਹਦੇ ਵਿੱਚੋਂ ਪਾਣੀ ਸਾਰਾ ਜਿਵੇਂ ਜੂਸ ਨਿਕਲਦਾ ਨਾ ਗੰਦ ਦਾ, ਜਿਵੇਂ ਡਸਟਬਿਨ ਦੇ ਵਿੱਚ ਜੇ ਪਾਣੀ ਡੁੱਲ ਜੇ ਤੇ ਥੱਲਿਓਂ ਗੰਦਾ ਪਾਣੀ ਮੁਸ਼ਕ ਮਾਰਦਾ ਨਿਕਲਦਾ ਹੈ, ਉਸੇ ਤਰ੍ਹਾਂ ਆਹ ਇੰਡਸਟਰੀਅਲ ਵੇਸਟ, ਉਸੇ ਤਰ੍ਹਾਂ ਉਹ ਜਿਹੜਾ ਇਹਨੂੰ ਕਹਿੰਦੇ ਆ ਲੀਚੇਟ, ਲੀਚੇਟ ਥੱਲੇ ਗਰਾਊਂਡ ਵਾਟਰ 'ਚ ਚਲੇ ਜਾਂਦਾ ਹੈਗਾ। ਇਹ ਜਿਹੜੀ ਕੰਟੈਮੀਨੇਸ਼ਨ ਹੋ ਰਹੀ ਹੈ, ਹੁਣ ਜਿਵੇਂ ਭਗਤਾਂ ਡੰਪ ਦੇ ਵਿੱਚ ਨੇੜੇ 2 ਕਿਲੋਮੀਟਰ ਦੇ ਰੇਡੀਅਸ, 3 ਕਿਲੋਮੀਟਰ ਰੇਡੀਅਸ ਤੇ ਅੱਠ ਪਵਿੱਤਰ ਸਰੋਵਰ ਹੈ, ਉਹਦਾ ਸਾਰਾ ਗਰਾਊਂਡ ਵਾਟਰ ਲੀਚੇਟ ਨਾਲ ਭਰ ਜਾਣਾ ਹੈਗਾ। ਇਹ ਜਿਹੜਾ ਗੰਦ ਹੈ ਗੁਰੂ ਕੀ ਨਗਰੀ ਦੇ ਪੀਣ ਦੇ ਪਾਣੀ ਦੇ, ਇੱਥੇ ਜੇ ਤੁਸੀਂ ਕੋਈ ਹੈਂਡ ਪੰਪ ਜਾਂ ਹੋਰ ਐਕਸਟ੍ਰੈਕਟ ਕਰੋ, ਪਾਣੀ ਵੀ ਗੰਦਾ ਤੇ ਕਾਲਾ ਨਿਕਲਦਾ ਹੈਗਾ। ਇਹ ਇੱਕ ਹੈਲਥ ਹੈਜ਼ਰਡ ਹੈ, ਇਹਦੇ ਰਾਹੀਂ ਮੱਛਰ ਵੀ ਬਹੁਤ ਫੈਲ ਰਿਹਾ ਹੈਗਾ। ਸੋ ਜਿੱਥੇ ਗੁਰੂ ਰਾਮਦਾਸ ਕੀ ਨਗਰੀ 'ਚ ਸਰੋਵਰ 'ਚ ਆ ਕੇ ਜੇ ਇਸ਼ਨਾਨ ਕਰੋ ਤਾਂ ਰੋਗ ਖਤਮ ਹੁੰਦੇ ਸੀ। ਅੱਜ ਇਹ ਸਥਿਤੀ ਬਣ ਗਈ ਹੈ ਕਿ ਇੱਥੇ ਦਾ ਪਾਣੀ ਪੋਲਿਊਟ ਕੀਤਾ ਗਿਆ ਹੈਗਾ because of industrial and residential waste। ਤੇ ਇਹ ਬਹੁਤ ਵੱਡਾ ਸਾਡੇ ਲਈ ਮੁੱਦਾ ਹੈਗਾ। ਇਹ ਸਾਡੇ ਹੈਲਥ ਨੂੰ ਵੀ ਇਫੈਕਟ ਕਰ ਰਿਹਾ ਹੈਗਾ। ਇਹਦੇ ਲਈ ਜਿਹੜੇ ਸਫਾਈ ਦੇ ਇੰਜੀਨੀਅਰਿੰਗ ਕਨਸੈਪਟਸ ਹੈ, ਜਿਵੇਂ ਥੱਲੇ ਲਾਈਨਿੰਗ ਲਾ ਦੇਣੀ ਤਾਂ ਕਿ ਲੀਕ ਨਾ ਹੋ ਸਕੇ, ਲੀਚੇਟ ਨਾ ਹੋ ਸਕੇ।
ਜੀ, ਜੀ।
ਹੁਣ ਭਾਰਤ ਸਰਕਾਰ ਨੇ ਸਾਰੇ ਕਨਾਲ ਜਿਹੜਾ ਪਾਣੀ ਲੈ ਕੇ ਜਾਂਦੇ ਆ ਦਿੱਲੀ ਨੂੰ, ਉਹਨਾਂ ਦੀ ਲਾਈਨਿੰਗ ਇਹੋ ਜਿਹੀ ਲਾਤੀ ਹੈਗੀ ਹੈ ਕਿ ਪਾਣੀ ਉਸ ਚੋਂ ਨਿਕਲ ਹੀ ਨਹੀਂ ਸਕਦਾ। ਦਿੱਲੀ ਨੂੰ ਲਿਜਾਣ ਵਾਸਤੇ ਪਾਣੀ ਇਹ ਬਾਹਰ ਨਿਕਲਣ ਨਹੀਂ ਦੇਣੇ, ਪਰ ਆਹ ਅੰਮ੍ਰਿਤਸਰ ਗੁਰੂ ਕੀ ਨਗਰੀ 'ਚ ਸਾਰਾ ਪਾਣੀ ਥੱਲੇ ਲੀਚ ਕਰਕੇ ਗਰਾਊਂਡ ਵਾਟਰ ਕੰਟੈਮੀਨੇਸ਼ਨ ਕਰ ਰਿਹਾ।
ਇਹ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਜਾਣੇ ਹੀ ਗੁਰੂ ਰਾਮਦਾਸ ਜੀ ਦੀ ਧਰਤੀ ਹੈ, ਚੱਕ ਗੁਰੂ ਰਾਮਦਾਸ ਸੀਗਾ, ਫਿਰ ਬਾਅਦ ਚ ਅੰਮ੍ਰਿਤ ਦੇ ਨਾਂ ਤੋਂ ਜਿੱਦਾਂ ਅੰਮ੍ਰਿਤਸਰ ਨਾਂ ਪਿਆ, ਅੱਜ ਦਾ ਅੰਮ੍ਰਿਤ ਕੀ ਬਣ ਗਿਆ ਹੋਇਆ ਵਾ। ਫਿਰ ਵੀ ਦੇਖਿਆ ਜਾਵੇ ਤਾਂ ਬੜੀਆਂ ਬਿਮਾਰੀਆਂ ਨੇ, ਜਿੱਥੋਂ ਲੋਕੀ ਠੀਕ ਹੁੰਦੇ ਸੀ, ਅੱਜ ਉੱਥੋਂ ਬਿਮਾਰੀਆਂ ਨਾਲ ਜੂਝ ਰਹੇ ਨੇ। ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਹਾਂ ਕਿ ਇਹ ਤਰਾਸਦੀ ਹਾਲਾਤ ਸੈਂਟਰ ਦੀ ਅਣਗਹਿਲੀ, ਪੰਜਾਬ ਦੀ ਅਣਗਹਿਲੀ ਹੈ ਕਿ ਜਿੱਥੇ ਉਰੇ ਇੱਕ ਹੱਬ ਹੁੰਦਾ ਸੀ ਹੈਲਥ ਦਾ, ਇੱਥੇ ਹੈਲਥ ਇੰਡਸਟਰੀ ਹੁੰਦੀ ਸੀ, ਹਸਪਤਾਲ ਹੁੰਦੇ ਸੀ, ਉਹ ਵੀ ਚੱਕ ਕੇ ਪੀਜੀਆਈ ਕੰਨੀ ਲੈ ਗਏ। ਸਾਨੂੰ ਬਾਰਡਰ ਤੇ ਵਸਾ ਕੇ ਸਾਡਾ ਵਪਾਰ ਸਾਰਾ ਖਤਮ ਕਰਤਾ, ਕਿਉਂਕਿ ਪਾਕਿਸਤਾਨ ਦੇ ਨਾਲ ਇਹਨਾਂ ਦੀ ਬਣਦੀ ਨਹੀਂ ਹੈਗੀ। ਇੱਥੇ ਨਾ ਸਾਡੇ ਗੁਰੂ ਕੀ ਨਗਰੀ ਵਪਾਰ ਲਈ ਜਾਣਿਆ ਜਾਂਦਾ ਸੀ, ਗੁਰੂ ਸਾਹਿਬ ਨੇ ਖੁਦ ਕਿੱਤੇ ਉਰੇ ਖੜ੍ਹੇ ਕੀਤੇ ਸੀਗੇ। ਇਹਨਾਂ ਨੇ ਸਾਡੇ ਅੰਮ੍ਰਿਤਸਰ ਸ਼ਹਿਰ ਨੂੰ ਪਾਕਿਸਤਾਨ ਤੇ ਇੰਡੀਆ ਦੀ ਡਿਵਾਈਡ ਨਾਲ ਸਾਰਾ ਧਨ ਉਰਿਓਂ ਚੱਕ ਕੇ, ਚਾਹੇ ਸਾਡੀ ਸਿਹਤ ਸੀ, ਉਹ ਸਾਰਾ ਕੁਝ ਇਹ ਲੈ ਗਏ ਹੈਗੇ ਆ। ਔਰ ਅੱਜ ਸਾਨੂੰ ਜਿਵੇਂ ਆਹ ਬੱਸ ਧੱਕ ਰਹੀ ਹੈ, ਸੈਂਟਰ ਨੇ ਸਾਨੂੰ ਇਹ ਕੂੜ 'ਚ ਧੱਕਤਾ ਹੈਗਾ, ਜਿਹਦੇ ਵਿੱਚ ਸਾਨੂੰ ਪਲਣਾ ਪੈ ਰਿਹਾ ਤੇ ਵਸਣਾ ਪੈ ਰਿਹਾ। ਕਿੱਥੇ ਇਹ ਕੂੜਾ ਤੇ ਕਿੱਥੇ ਗੁਰੂ ਕੀ ਨਗਰੀ।
ਮਾਸਟਰ ਜੀ, ਦੇਖਿਆ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਜਾਣਿਆ ਗੋਲਡਨ ਟੈਂਪਲ ਬਾਰੇ ਜਾਂਦਾ, ਜਦੋਂ ਟੂਰਿਸਟ ਪਲੇਸ ਬਹੁਤ ਆਉਂਦਾ, ਟੂਰਿਸਟ ਆਉਂਦਾ, ਉੱਥੇ ਦੇਖਿਆ ਜਾਂਦਾ ਆਸੇ-ਪਾਸੇ ਬਹੁਤ ਕੂੜਾ ਹੁੰਦਾ ਹੈ। ਟੂਰਿਸਟ ਇੱਕ ਬਹੁਤ ਉਹੋ ਜਿਹਾ ਮੈਸੇਜ ਲੈ ਕੇ ਜਾਂਦੇ ਨੇ ਕਿ ਇਹ ਕੂੜਾ ਹੀ ਬਹੁਤ ਆ ਅੰਮ੍ਰਿਤਸਰ ਦੇ ਵਿੱਚ। ਆਪਾਂ ਗੱਲ ਕਰੀਏ ਬਾਥਰੂਮ, ਜਾਨਵਰਾਂ ਦਾ ਕਿੰਨਾ ਵੇਸਟ ਹੁੰਦਾ ਉੱਥੇ, ਹਨਾ? ਜਾਂ ਪਾਰਕਿੰਗ ਦੀ ਗੱਲ ਕਰ ਲਈਏ ਅਸੀਂ, ਜਿਹੜੀ ਹੈਰੀਟੇਜ ਦੇ ਲਾਗੇ ਪਾਰਕਿੰਗ ਬਣਾਈ ਹੈ, ਉਹਦੇ ਵਿੱਚ ਵੀ ਕੋਈ ਫੈਸਿਲਿਟੀ ਨਹੀਂ ਹੈ, ਉਹਦੇ ਵਿੱਚ ਵੀ ਗੰਦ ਬਹੁਤ ਹੈ। ਅੰਗਰੇਜ਼ ਆਉਂਦੇ ਨੇ, ਜਦੋਂ ਫੋਰਨਰਸ ਆਉਂਦੇ ਨੇ, ਕੀ ਮੈਸੇਜ ਹੈ ਕਿ ਤੁਸੀਂ ਦੇਖ ਸਕਦੇ ਜਾ ਰਿਹਾ ਸਾਡੇ?
ਤੁਸੀਂ ਆਪ ਦੇ ਸਵਾਲ ਦਾ ਜਵਾਬ ਆਪ ਹੀ ਦੇਤਾ। ਇਹ ਬਹੁਤ ਭੈੜਾ ਇੰਪ੍ਰੈਸ਼ਨ ਜਾਂਦਾ ਹੈਗਾ। ਇਸ ਦੇ ਵਿੱਚ ਤੁਸੀਂ ਦੇਖੋ, ਜਿਹੜਾ ਉਹ ਡੰਪ ਹੈਗਾ ਭਗਤਾਂ ਵਾਲਾ, ਉੱਥੋਂ ਜਦ ਹਵਾ ਇੱਧਰ ਨੂੰ ਆਉਂਦੀ ਹੈ, ਸਾਰੀ ਉਹ ਗੈਸ ਜਿਹੜੀ ਬਣੀ ਹੁੰਦੀ ਹੈ ਹਰਮੰਦਰ ਸਾਹਿਬ ਤਾਈਂ ਪਹੁੰਚਦੀ ਹੈ, ਸਮੈਲ ਉੱਥੇ ਆ ਰਹੀ ਹੁੰਦੀ ਹੈਗੀ ਹੈ।
ਪ੍ਰਧਾਨ ਸਾਹਿਬ ਸਿਮਰਨਜੀਤ ਸਿੰਘ ਮਾਨ ਕਹਿੰਦੇ ਆ, ਇਹ ਸਮੈਲ ਤਾਂ ਲਾਹੌਰ ਵਾਲੇ ਵੀ ਕੰਪਲੇਨ ਕਰ ਰਹੇ ਆ ਕਿ ਅੰਮ੍ਰਿਤਸਰ ਤੋਂ ਮੁਸ਼ਕ ਲਾਹੌਰ 'ਚ ਜਾ ਰਹੀ ਹੈਗੀ ਆ। ਇਹ ਤਾਂ ਇੰਟਰਨੈਸ਼ਨਲ ਇਸ਼ੂ ਬਣ ਜਾਣਾ ਹੈਗਾ। ਸੋ ਇਹ ਸਾਡੇ ਗੁਰੂ ਕੀ ਨਗਰੀ ਦਾ ਬਹੁਤ ਮਾੜਾ ਇੰਪੈਕਟ ਦੇ ਰਿਹਾ ਹੈ।
ਇਹ ਕਿਸ ਤਰ੍ਹਾਂ, ਇਸ ਦਾ ਸੋਲੂਸ਼ਨ ਕਿਸ ਤਰ੍ਹਾਂ ਹੋਵੇਗਾ ਕਿ ਦੇਖਿਆ ਜਾਵੇ ਕਿ ਇਹਦਾ ਸੋਲੂਸ਼ਨ ਕੀ ਹੈ?
ਇਹਦੇ ਸਾਇੰਟੀਫਿਕ ਮੈਨੇਜਮੈਂਟ ਹੈ। ਜਿਹੜਾ ਤੁਹਾਡਾ ਡੰਪ ਹੈ, ਉਹਦੇ ਥੱਲੇ ਤੁਹਾਨੂੰ ਪਲਾਸਟਿਕ ਦੀ ਚੱਦਰ ਜਿਹੜੀ ਪਾਣੀ ਨਾ ਥੱਲੇ ਜਾਣ ਦੇ, ਉਹਦੇ ਨਾਲ ਕਲੇ ਸੋਇਲ ਜਿਹੜਾ ਪਾਣੀ ਨਹੀਂ ਜਾਣ ਦਿੰਦਾ, ਉਹਦੇ ਵਿੱਚ ਸੰਪ ਪੰਪ ਲਾ ਕੇ ਉਹ ਜਿਹੜਾ ਲੀਚੇਟ ਗੰਦ ਦਾ ਪਾਣੀ ਥੱਲੇ ਇਕੱਠਾ ਹੁੰਦਾ ਹੈ, ਉਹਨੂੰ ਕੱਢ ਕੇ ਉਹਦੀ ਫੇਰ ਪ੍ਰੋਸੈਸਿੰਗ ਕਰਕੇ, ਏਰੇਸ਼ਨ ਕਰਕੇ, ਹੋਰ ਚੀਜ਼ਾਂ ਕਰਕੇ, ਉਹਨੂੰ ਬਾਇਓਲੋਜੀਕਲ ਟਰੀਟਮੈਂਟ ਕਰਕੇ, ਕੈਮੀਕਲ ਟਰੀਟਮੈਂਟ ਕਰਕੇ ਸਾਫ਼ ਕਰਨਾ, ਫੇਰ ਉਹਨੂੰ ਅੱਗੇ ਵਰਤਣ ਦਾ ਕੋਸ਼ਿਸ਼ ਕਰਨੀ। ਜਿਹੜਾ ਸੌਰਟਿੰਗ ਹੈਗੀ ਹੈ ਗਾਰਬੇਜ ਦੀ, ਇਹ ਜਦ ਚੱਲਿਆ ਸੀਗਾ ਮਿਊਨਿਸਪਲ ਕੌਂਸਲ ਦਾ ਪ੍ਰੋਜੈਕਟ, ਇਹਦੇ ਵਿੱਚ ਵੈਟ ਗਾਰਬੇਜ ਤੇ ਡਰਾਈ ਗਾਰਬੇਜ ਦੇ ਦੋ ਤਰ੍ਹਾਂ ਦੇ ਡੱਬੇ ਦੇਣੇ ਸੀਗੇ, ਉਹ ਹਜੇ ਲਾਗੂ ਨਹੀਂ ਹੈਗਾ। ਇਹ ਤਾਂ ਚੱਕ ਕੇ ਉੱਥੇ ਸੁੱਟ ਦਿੰਦੇ ਆ, ਉੱਥੋਂ ਬਾਸ ਵੀ ਆਉਂਦੀ ਹੈ, ਦਿਖਣ 'ਚ ਵੀ ਭੈੜਾ ਹੈਗਾ, ਧਰਤੀ 'ਚ ਵੀ ਇਹਦਾ ਗੰਦ ਜਾ ਰਿਹਾ ਹੈਗਾ। ਮੈਂ ਹੈਰਾਨ ਹੈ ਕਿ ਜਿਹੜੀ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਹੈ, ਜਿਹੜੇ ਆਪਣੇ ਆਪ ਨੂੰ ਭਾਰਤ ਦੇ ਐਨਵਾਇਰਮੈਂਟ ਦੀ ਰਖਵਾਲਾ ਕਹਿੰਦੀ ਹੈ, ਇਹਦੇ ਉੱਤੇ ਸੂਓ ਮੋਟੋ ਐਕਸ਼ਨ ਕਿਉਂ ਨਹੀਂ ਲਿੱਤਾ? ਇਹ ਕਿਉਂਕਿ ਗੁਰੂ ਦੀ ਨਗਰੀ ਹੈ, ਸਿੱਖ ਉਰੇ ਵੱਸਦੇ ਆ, ਇਹ ਜਾਣ ਬੁੱਝ ਕੇ ਨਹੀਂ ਕਰਦੇ।
ਅੰਮ੍ਰਿਤਸਰ ਨੂੰ ਸਮਾਰਟ ਸਿਟੀ ਦਾ ਵੀ ਦਰਜਾ ਦਿੱਤਾ ਗਿਆ, ਪਰ ਸਮਾਰਟ ਦਿਖ ਹੀ ਨਹੀਂ ਰਹੀ ਕਿਸੇ ਪਾਸੇ।
ਅੰਮ੍ਰਿਤਸਰ ਸਾਹਿਬ ਦਾ ਇੰਟਰਨੈਸ਼ਨਲ ਏਅਰਪੋਰਟ ਹੈ, ਇੱਥੇ ਆਵਾਜਾਈ ਬਾਹਰਲੇ ਕਲਾਇੰਟਸ ਦੀ ਹੋ ਸਕਦੀ ਹੈ। ਇੱਥੇ ਜਿਹੜੀ ਆਊਟਸੋਰਸਿੰਗ ਤੇ IT ਜਿਹੜੀ ਇੰਡਸਟਰੀ ਹੈ, ਐਡੇ ਵੱਡੇ ਪੱਧਰ ਤੇ ਵੱਸ ਸਕਦੀ ਹੈ, ਪਰ ਇਹਦੇ ਜੋ ਹਾਲਾਤ ਬਣ ਗਏ ਹੈ, ਇਹੋ ਜਿਹੇ ਗੰਦਗੀ 'ਚ ਸਾਨੂੰ ਰੱਖਤਾ ਹੈਗਾ ਕਿ ਲੋਕੀ ਇਹਨੂੰ ਦੇਖ ਕੇ ਉਸ ਪੱਧਰ ਦਾ ਉਰੇ ਕੰਮ ਵੀ ਨਹੀਂ ਭੇਜਦੇ।
ਅੱਜ ਅੰਮ੍ਰਿਤਸਰ ਦੇ ਵਿੱਚ ਜੇ ਤੁਸੀਂ ਗਲੀਆਂ ਦੇ ਬਾਹਰ ਜਾਓ ਨਾ, ਤੇ ਤੁਹਾਨੂੰ ਗਲੀਆਂ ਦੇ ਬਾਹਰ ਨਾ ਕੂੜੇ ਦੇ ਢੇਰ ਦਿਖਣਗੇ, ਕਿਉਂਕਿ ਕੂੜਾ ਕਲੈਕਟ ਕਰਨ ਨੂੰ ਨਹੀਂ ਕੋਈ ਆ ਰਿਹਾ। ਬਹੁਤ ਮਹੀਨੇ ਹੋ ਗਏ ਨੇ, ਕੂੜਾ ਜਿਹੜੇ ਆ ਗਲੀਆਂ ਦੇ ਬਾਹਰ ਹੀ ਪਏ ਰਹਿੰਦੇ ਨੇ। ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਕੂੜਾ ਵੀ ਕਲੈਕਟ ਵੀ ਨਹੀਂ ਕਰ ਰਹੇ ਨੇ? ਅੰਮ੍ਰਿਤਸਰ ਦੇ ਵਿੱਚ ਹਰ ਇੱਕ ਗਲੀ ਦੇ ਬਾਹਰ, ਜੇ ਦੇਖਿਆ ਜਾਵੇ ਕਿ ਹਰ ਇੱਕ ਮੁਹੱਲੇ 'ਚ ਗੁਰਦੁਆਰਾ ਹੁੰਦਾ ਹੈ, ਤੇ ਇੱਕ ਹੋਰ ਕਈ ਜਗ੍ਹਾ ਤੇ ਵੀ ਦੇਖਿਆ ਗਿਆ ਕਿ ਲੋਕਾਂ ਨੇ ਵੀ ਵੀਡੀਓਜ਼ ਸੋਸ਼ਲ ਮੀਡੀਆ ਤੇ ਪਾਈ, ਗੁਰਦੁਆਰਾ ਦੇ ਲਾਗੇ ਹੀ ਕੂੜੇ ਦਾ ਢੇਰ ਲੱਗਿਆ ਹੋਇਆ, ਕੋਈ ਚੁੱਕਣ ਵੀ ਨਹੀਂ ਆ ਰਿਹਾ। ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੇਰਾ ਖਿਆਲ, ਮੈਂ ਤਾਂ ਇਹੀ ਸਮਝ ਸਕਦਾ ਹਾਂ ਕਿ ਜਿੱਥੇ ਸੈਂਟਰ ਦੀ ਸਰਕਾਰ ਨੇ ਅਰਬਾਂ ਕਰੋੜਾਂ ਰੁਪਏ ਰਾਮ ਮੰਦਿਰ ਤੇ ਅਯੋਧਿਆ ਦੀ ਸਫਾਈ ਤੇ ਲਾਤੇ, ਉੱਥੇ ਉਹ ਵਿਤਕਰਾ ਸਾਡੇ ਗੁਰੂ ਕੀ ਨਗਰੀ ਨਾਲ, ਸਿੱਖਾਂ ਨਾਲ ਰੱਖਦੇ ਆ। ਭਗਵੰਤ ਮਾਨ ਦਾ ਵੀ ਦਿੱਲੀ ਦੇ ਉੱਤੇ ਜ਼ਿਆਦਾ ਧਿਆਨ ਹੁੰਦਾ ਹੈ, ਗੁਜਰਾਤ ਦੀ ਇਲੈਕਸ਼ਨ ਤੇ ਜ਼ਿਆਦਾ ਧਿਆਨ ਹੁੰਦਾ ਹੈ। ਇੱਥੇ ਕੇਜਰੀਵਾਲ ਵਾਅਦੇ ਕਰਕੇ ਚਲੇ ਜਾਂਦਾ ਕਿ ਅਸੀਂ ਪਵਿੱਤਰ ਸ਼ਹਿਰ ਦਾ ਇਕਰਾਰ ਦੇ ਕੇ ਜਾਵਾਂਗੇ, ਅਸੀਂ ਡੰਪ ਦਾ ਹੱਲ ਕਰਕੇ ਜਾਵਾਂਗੇ, ਪਰ ਅਸਲ 'ਚ ਇਹਨਾਂ ਦਾ ਧਿਆਨ ਤਾਂ ਉੱਧਰ ਦਿੱਲੀ ਤੇ ਮੁੱਖ ਧਾਰਾ ਵੱਲ ਹੁੰਦਾ ਹੈ।
ਤੇ ਵੈਸੇ ਦੇਖਿਆ ਜਾਵੇ, ਵਿਧਾਨ ਸਭਾ ਦਾ ਪਿਛਲੇ ਸੈਸ਼ਨ ਸੀਗਾ, ਉਹਦੇ ਵਿੱਚ ਐਮਐਲਏ ਨੇ ਇੱਕ ਆਵਾਜ਼ ਉਠਾਈ ਸੀਗੀ ਕਿ ਜਿਹੜਾ ਅੰਮ੍ਰਿਤਸਰ ਦਾ ਇਹ ਕੂੜੇ ਦਾ ਮਸਲਾ ਹੈ, ਹਲੇ ਤੱਕ ਹੱਲ ਨਹੀਂ ਹੋ ਪਾ ਰਿਹਾ। ਇਹ ਜਿਹੜਾ ਕਿਸੇ ਦਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਹਲੇ ਵੀ ਇੱਥੇ ਕਿੰਨਾ ਕੂੜਾ ਹੈ, ਕਿਉਂਕਿ ਅਕਸਰ ਅੰਮ੍ਰਿਤਸਰ ਦੇ ਵਿੱਚ ਦੇਖਿਆ ਜਾਵੇ ਤਾਂ ਟੂਰਿਸਟ ਬਹੁਤ ਆਉਂਦਾ, ਟੂਰਿਸਟ ਇੱਕ ਬਹੁਤ ਗਲਤ ਮੈਸੇਜ ਆ ਰਿਹਾ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇਹ ਟੈਂਡਰ ਹੈ ਕਿਸੇ ਹੋਰ ਕੰਪਨੀ ਨੂੰ ਦਿੱਤੇ ਜਾਵੇ। ਅਡਾਨਾ ਕੰਪਨੀ ਨੂੰ ਦਿੱਤਾ ਗਿਆ ਸੀਗਾ, ਉਸ ਨੇ ਹਲੇ ਤੱਕ ਸਹੀ ਤਰ੍ਹਾਂ ਕੰਮ ਨਹੀਂ ਕੀਤਾ। ਕੀ ਦੇਖ ਰਹੇ ਹੋ ਕਿ ਪੰਜਾਬ ਸਰਕਾਰ ਵੀ ਨਹੀਂ ਕਿਤੇ ਨਾ ਕਿਤੇ ਕੰਮ ਕਰ ਪਾ ਰਹੀ?
ਮੇਰਾ ਖਿਆਲ ਇਹ ਤਾਂ ਅਖੀਰ 'ਚ ਸਿੱਖਾਂ ਨੂੰ ਆਪਣੀ ਐਸਜੀਪੀਸੀ ਬਹਾਲ ਕਰਕੇ, ਚੋਣ ਕਰਾ ਕੇ, ਲਗਾਤਾਰ ਚੋਣ ਕਰਾ ਕੇ ਗੁਰੂ ਕੀ ਨਗਰੀ ਦੀ ਸੰਭਾਲ ਸਾਨੂੰ ਹੀ ਕਰਨੀ ਪੈਣੀ ਹੈਗੀ ਹੈ, ਕਿਉਂਕਿ ਭਾਰਤ ਤਾਂ ਸਾਡੇ ਧਾਰਮਿਕ ਟੂਰਿਜ਼ਮ ਨੂੰ, ਸਾਡੇ ਉਰੇ ਸਾਫ਼ ਸੁਥਰੇ ਰਹਿਣ ਬਹਿਣ ਨੂੰ ਸੰਭਾਲਣ ਦੇ ਹੱਕਦਾਰ ਨਹੀਂ। ਇਹ ਦੇਸ਼ ਸਾਨੂੰ ਚਾਹੁੰਦਾ ਹੀ ਨਹੀਂ ਹੈਗਾ। ਇਹ ਸਾਨੂੰ ਆਪ ਸਾਫ਼ ਕਰਨਾ ਪੈਣਾ ਹੈ। ਹਰੇਕ ਗੁਰੂ ਕੇ ਸਿੱਖ, ਹਰੇਕ ਗੁਰਦੁਆਰੇ ਨੇ ਇਹਦਾ ਸੰਭਾਲ ਆਪ ਕਰਨਾ ਪੈਣਾ, ਇਹਦੇ ਹੱਲ ਸਾਨੂੰ ਆਪ ਕੱਢਣੇ ਪੈਣੇ ਆ, ਕਿਉਂਕਿ ਨਾ ਪੰਜਾਬ ਸਰਕਾਰ, ਨਾ ਭਾਰਤ ਸਰਕਾਰ ਇਹਦਾ ਕੋਈ ਦੇਖ ਰੇਖ ਕਰ ਰਹੀ ਹੈ। ਸਾਨੂੰ ਆਪਾਂ ਨੂੰ ਸਿੱਖਾਂ ਨੂੰ ਜ਼ੋਰ ਲਾ ਕੇ ਇਹਦਾ ਹੱਲ ਕਰਨਾ ਪੈਣਾ।
ਜੀ, ਧੰਨਵਾਦ। ਤਾਂ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਹੈ ਮਾਨ ਸਿੰਘ ਜੀ ਹੋਣਾ ਨਾਲ ਕਿ ਦੇਖਿਆ ਜਾਵੇ ਅੰਮ੍ਰਿਤਸਰ ਹੈ ਦਿਨੋਂ ਦਿਨ ਕੂੜੇ ਦੀ ਨਗਰੀ ਬਣਦਾ ਜਾ ਰਿਹਾ, ਕਿਉਂਕਿ ਦੇਖਿਆ ਜਾਵੇ ਅੰਮ੍ਰਿਤਸਰ ਦੇ ਵਿੱਚ ਨਾ ਕੂੜੇ ਨੂੰ ਕਲੈਕਟ ਕੀਤਾ ਜਾ ਰਿਹਾ। ਬਦਬੂ ਦੀ ਗੱਲ ਕੀਤੀ ਹੈ, ਭਗਤਾਂ ਵਾਲੇ ਜਿਹੜਾ ਡੰਪ ਬਣਿਆ ਹੋਇਆ ਉਹਦੀ ਵੀ ਕਿਤੇ ਨਾ ਕਿਤੇ ਬੁਰੀ ਹਾਲਤ ਹੈ, ਚੰਗੀ ਤਰ੍ਹਾਂ ਕਵਰ ਨਹੀਂ ਕੀਤਾ ਜਾ ਰਿਹਾ, ਚੰਗੀ ਤਰ੍ਹਾਂ ਉਹਦੀ ਸੰਭਾਲ ਨਹੀਂ ਕੀਤੀ ਜਾ ਰਹੀ। ਕੂੜਾ ਇੱਕ ਬਹੁਤ ਵੱਡਾ ਮਸਲਾ ਬਣ ਚੁੱਕਿਆ। ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਸਰਕਾਰਾਂ ਇਸ ਦੇ ਉੱਤੇ ਕੀ ਐਕਸ਼ਨ ਲੈਂਦੀਆਂ। ਮੈਨੂੰ ਦਿਓ ਇਜਾਜ਼ਤ, ਧੰਨਵਾਦ।